ਅੱਛਾ, ਸੱਚੀ ਰੋਈ ਉਹ? ਡੁਸ ਡੁਸ ਕਰਦੀ ਸੀ ਕਿ ਅੱਖਾਂ 'ਚ ਅੰਜੂ ਵੀ ਆਏ ਸੀ?
ਲਵਪ੍ਰੀਤ, ਜਿਹੜੀ ਤੂੰ ਕੱਲ ਟਾਂਚ ਮਾਰੀ ਸੀ ਨਾ ਕਿਰਨ ਨੂੰ, ਉਹਦੇ ਨਾਲ ਦਿਲ ਤੇ ਲੱਗ ਗਈ ਗੱਲ।
ਦੱਸਾਂ ਨਾ, ਜਾਣ ਤਾਂ ਦੀਦੀ ਹੁਣ ਲੱਗ ਗਏ ਨੇ ਜ਼ਿਆਦਾ। ਪਹਿਲਾਂ ਤਾਂ ਨਾ ਰਮਨ ਵੀਰਾ ਜਾਣ ਹੀ ਨਹੀਂ ਦਿੰਦਾ ਸੀ।
ਇਸੇ ਗਰਾਊਂਡ ਦੇ ਵਿੱਚ ਜੇ ਮੈਨੂੰ ਕੋਈ ਕੁਝ ਕਹਿੰਦਾ ਸੀ ਨਾ, ਤੂੰ ਬਾਈ ਉਹਦਾ ਸਿਰ ਖੋਲਣ ਤੱਕ ਜਾਂਦਾ ਸੀਗਾ।
ਭੈਣੇ, ਆਹ ਟਾਈਮ ਨਾ ਗੁੱਸਾ ਕਰਨ ਦਾ ਨਹੀਂ ਆ, ਥੋੜ੍ਹਾ ਜਿਹਾ ਨਾ ਦਿਮਾਗ ਨਾਲ ਸੋਚ, ਆਪਣੀ ਧੀਆਂ ਬਾਰੇ ਸੋਚ। ਗੁੰਨੂ, ਮੈਨੂੰ ਤੇ ਵਿਚਾਰੀ ਗੁੰਨੂ ਤੇ ਤਰਸ ਆਈ ਜਾਂਦਾ।
ਆ ਜਾ ਗੁੰਨੂ, ਛੇਤੀ ਆ ਜਾ।
ਮੰਮੀ, ਆਪਾਂ ਚੱਲੇ ਕਿੱਥੇ ਆ?
ਆ ਜਾ ਤੂੰ, ਛੇਤੀ ਆ ਜਾ।
ਮੰਮੀ, ਸਵਰਨ ਵੀਰੇ, ਛੇਤੀ ਬਾਹਰ ਆਓ। ਮੰਮੀ ਤੇ ਵੀਰ ਜੀ, ਉੱਥੇ ਜਾ ਕੇ ਨਾ ਗਲੀ ਦੇ ਧੁਰ ਤੱਕ ਦੇਖੋ, ਕੋਈ ਜਾ ਰਿਹਾ ਵਾ।
ਇਹ ਕਿਰਨ ਤੇ ਇਹਦੀਆਂ ਕੁੜੀਆਂ, ਇਹ ਕਿੱਥੇ ਚੱਲ ਗਈ?
ਤੁਹਾਨੂੰ ਦੋਨਾਂ ਨੂੰ ਮੈਂ ਕਿਹਾ ਤੇ ਸੀ, ਜਿਵੇਂ ਜਿਵੇਂ ਮੇਰੇ ਫੋਨ ਦੀ ਘੰਟੀ ਵੱਜਦੀ ਰਹੂਗੀ ਨਾ, ਉਵੇਂ ਉਵੇਂ ਮੇਰਾ ਦਿਮਾਗ ਵੀ ਚੱਲਦਾ ਰਹੂਗਾ।
ਭੈਣੇ, ਤੁਸੀਂ ਕਿਹਾ ਕੀ ਉਹਨੂੰ ਜਿਹੜਾ ਬੈਗ ਚੱਕ ਕੇ ਚੱਲ ਗਈ ਉਹ?
ਮੈਂ ਤਾਂ ਬਸ ਇਹੀ ਕਿਹਾ ਕਿ ਤੇਰੇ ਘਰ ਵਾਲੇ ਦੇ ਨਾ ਪੱਲੇ ਕੱਖ ਨਹੀਂ, ਭੁੱਖਾ ਨੰਗਾ ਹੋ ਗਿਆ ਉਹ।
ਹੈਂ, ਤੂੰ ਮੇਰੀ ਬੇਇੱਜ਼ਤੀ ਕਰੀ?
ਜੇ ਉਹਨੂੰ ਪਤਾ ਹੋਊਗਾ ਕਿ ਉਹਦੇ ਘਰ ਵਾਲੇ ਦੇ ਪੱਲੇ ਕੱਖ ਨਹੀਂ, ਤੇ ਫਿਰ ਉਹਨੇ ਇੱਥੇ ਸ਼ਿੱਕੂ ਲੈਣ ਆਉਣਾ? ਚਲੇਗੀ ਨਾ ਹੁਣ, ਖੁਸ਼ ਹੋ?
ਹੈ ਮੇਰੀ ਰਾਣੀ ਧੀ, ਆਹ ਜਿਹੜਾ ਕੰਮ ਧੱਕੇ ਮਾਰ ਕੇ ਹੋਣਾ ਸੀ, ਤੂੰ ਤਾਂ ਪਿਆਰ ਨਾਲ ਹੀ ਕਰਤਾ।
ਮੰਮੀ, ਮੈਂ ਤਾਂ ਇਹ ਸਾਰਾ ਕੁਝ ਨਾ ਤਾਂ ਕਰਦੀ ਪਈ ਆ ਕਿ ਕਦੇ ਵੀਰੇ ਨੂੰ ਇਹ ਫੀਲ ਨਾ ਹੋਵੇ ਕਿ ਲਵਪ੍ਰੀਤ ਵੀ ਨਹੀਂ ਚਾਹੁੰਦੀ ਕਿ ਇਹਦੇ ਮੁੰਡਾ ਹੋਵੇ, ਤੇ ਸਾਰਾ ਕੁਝ ਨਾ ਇਹ ਹੜੱਪਣਾ ਚਾਹੁੰਦੀ ਆ।
ਨਾ ਨਾ ਲਵਪ੍ਰੀਤ, ਮੈਂ ਨਾ ਤੇਰੇ ਬਾਰੇ ਐਦਾਂ ਦਾ ਕਦੇ ਵੀ ਕੁਝ ਨਹੀਂ ਸੋਚਿਆ।
ਨਾ ਨਾ ਵੀਰੇ, ਫਿਰ ਕਦੇ ਨਾ ਏਦਾਂ ਦਾ ਕੁਝ ਸੋਚਿਓ ਵੀ ਨਾ, ਕਿਉਂਕਿ ਨਾ ਮੈਨੂੰ ਆਪਣੇ ਮੁੰਡੇ ਨਾਲੋਂ ਤੁਹਾਡੇ ਮੁੰਡੇ ਹੋਏ ਦਾ ਚਾਅ ਜ਼ਿਆਦਾ ਹੋਣਾ।
ਹੈਂ, ਅੱਛਾ, ਹਾਏ ਬਹੁਤ ਖੁਸ਼ੀ ਦੀ ਗੱਲ ਆ ਯਾਰ ਇਹ ਤਾਂ। ਆਏ ਆਏ ਮੰਮੀ, ਅੱਜ ਤਾਂ ਬੜਾ ਖੁਸ਼ੀ ਦਾ ਦਿਨ ਚੜਿਆ ਹੈ।
ਕੀ ਗੱਲ ਹੋ ਗਈ ਵੀਰੇ, ਹਿੱਲੀ ਕਿਉਂ ਜਾਂਦੇ ਹੋ? ਕਿਤੇ ਡਿੱਗ ਹੀ ਨਾ ਜਾਇਓ।
ਜੇ ਮੈਂ ਅੱਜ ਡਿੱਗ ਵੀ ਜਾਵਾਂ ਨਾ, ਤਾਂ ਵੀ ਕੋਈ ਗੱਲ ਨਹੀਂ। ਅੱਜ ਮੇਰੀ ਰੁਪਾਲੀ ਨਾਲ ਕੋਰਟ ਮੈਰਿਜ ਹੈ।
ਉਹ ਮੇਰੀ ਸੁਣ ਲੈ ਗੱਲ, ਕਰਾ ਲਈ ਤੂੰ ਜਿਹੜੀ ਕੋਰਟ ਮੈਰਿਜ ਕਰਾਣੀ ਆ, ਪਰ ਪਤਾ ਕਰ ਲਈ ਕੋਈ ਪੰਗਾ ਨਾ ਪੈ ਜਾਵੇ।
ਉਹ ਲਵਪ੍ਰੀਤ, ਸਮਝਾ ਯਾਰ ਮਾਤਾ ਨੂੰ, ਸਾਰੇ ਮੂਡ ਦੀ ਮਾਂ ਭੈਣ ਇੱਕ ਕਰਤੀ ਹੈ। ਮਾਤਾ ਸਾਰੇ ਕਿਤੇ ਪਤਾ ਕਰਕੇ ਫਿਰ ਡੇਟ ਫਿਕਸ ਕੀਤੀ ਹੈ।
ਵੀਰ ਜੀ, ਮੇਰੀ ਸੁਣੋ ਗੱਲ, ਤੁਸੀਂ ਛੇਤੀ ਤੋਂ ਛੇਤੀ ਜਾ ਕੇ ਨਾ ਰੁਪਾਲੀ ਨਾਲ ਕੋਰਟ ਮੈਰਿਜ ਕਰਾਇਓ, ਕਿਉਂਕਿ ਮਨ ਤੇ ਕੱਲ ਦੇ ਮੁੰਡਿਆਂ ਨਾਲ ਗਏ ਹੋਏ ਨੇ ਤੇ ਉਹਨਾਂ ਦਾ ਕੋਈ ਪਤਾ ਨਹੀਂ, ਉਹ ਆਉਣ ਨੂੰ ਤੇ ਹੁਣੇ ਵੀ ਆ ਸਕਦੇ ਨੇ ਜਾਂ ਫਿਰ ਕੱਲ ਨੂੰ ਆ ਸਕਦੇ ਨੇ। ਤੁਸੀਂ ਮਿੰਟੋ ਮਿੰਟੀ ਜਾਓ ਤੇ ਆਪਣਾ ਕੰਮ ਕਰਕੇ ਆਓ।
ਨਾ ਇਹ ਕਿਰਨ ਤੈਨੂੰ ਥੱਥੀ ਨਹੀਂ ਲੱਗੀ ਜਿਹੜੀ ਚੁੱਪ ਕਰਕੇ ਘਰੋਂ ਚਲੀ ਗਈ ਹੈ ਤੇ ਇਹਦੀ ਨੇ ਮਨਪ੍ਰੀਤ ਨਾਲ ਕੋਈ ਗੱਲ ਵੀ ਨਹੀਂ ਕਰੀ।
ਉਹ ਕਮਲਿਆ, ਉਹ ਵੀ ਕਿੰਨੀ ਦੇਰ ਮਨਪ੍ਰੀਤ ਨੂੰ ਤੰਗ ਕਰ ਲੂਗੀ। ਬਾਕੀ ਤੈਨੂੰ ਮੇਰੀ ਡਾਡੀ ਨੂੰਹ ਦਾ ਪਤਾ ਤਾਂ ਹੈ।
ਮੰਮੀ, ਐਸੀ ਭਰਜਾਈਆਂ ਵਰਗੀ ਭੈਣ ਤਾਂ ਨਾ ਰੱਬ ਘਰ ਘਰ ਦਵੇ, ਜਿਹੜੀ ਆਪਣੇ ਜੇਠ ਨੂੰ ਇੰਨੀ ਸਪੋਰਟ ਕਰਦੀ ਹੈ।
ਮੇਰੀ ਸਪੋਰਟ ਤਾਂ ਹਲੇ ਤੱਕ ਵੇਖੀ ਨਹੀਂ ਤੁਸੀਂ ਵੀਰ ਜੀ। ਜਿਸ ਦਿਨ ਤੁਹਾਡੇ ਘਰ ਮੁੰਡਾ ਹੋ ਗਿਆ ਨਾ, ਮੈਂ ਇਸ ਘਰ ਨੂੰ ਲੜੀਆਂ ਨਾਲ ਸਜਾ ਦੇਣਾ ਤੇ ਢੋਲ ਵਾਲਾ ਵੀ ਬੁਲਾ ਲੈਣਾ, ਇੱਥੇ ਭੰਗੜੇ ਪੈਣਗੇ, ਡੀਜੇ ਚੱਲੂਗਾ, ਤੁਸੀਂ ਵੇਖੀ ਜਾਇਓ, ਚਾਅ ਨਹੀਂ ਸਾਂਭਿਆ ਜਾਣਾ ਮੇਰਾ ਤੇ।
ਅੱਛਾ, ਮੈਨੂੰ ਹੁਣ ਸਮਝ ਆਇਆ ਇਹ ਵੀ ਜਿਹੜੇ ਤੂੰ ਮੈਥੋਂ ਪੈਸੇ ਲੈਂਦੀ ਪਈਆਂ ਨਾ, ਇਹ ਉਸ ਟਾਈਮ ਤੂੰ ਲਾ ਦੇਂਗੀ।
ਉਹ ਮੈਂ ਤਾਂ ਨਾ ਪਿਛਲੇ ਜਨਮ 'ਚ ਕੋਈ ਮੋਤੀ ਪੁੰਨ ਕੀਤੇ ਹੋਣੇ ਆ, ਆ ਜਿਹੜਾ ਮੈਨੂੰ ਘਰ ਸਾਂਭਣ ਵਾਲੀ ਨੂੰਹ ਮਿਲੀ ਆ।
ਚੱਲ ਬਈ ਲਵਪ੍ਰੀਤ, ਮਿੱਟ ਮਾਰ, ਕੱਪੜੇ ਬਦਲ ਲਾ, ਤੂੰ ਨਾ ਮੇਰੀ ਗਵਾਹੀ ਪਾਉਣੀ ਐ। ਚੱਲ ਚੱਲ, ਛੇਤੀ ਕਰ।
ਅੱਛਾ ਵੀਰੇ, ਗਵਾਹੀ ਪਾਉਣ ਤਾਂ ਮੈਂ ਚੱਲ ਜਾਂਦੀ ਆ।
ਓਹੋ, ਇਹ ਤਾਂ ਮੈਂ ਭੁੱਲ ਹੀ ਗਿਆ। ਇੱਕ ਮਿੰਟ ਰੁਕ। ਦੇਖ।
ਬਸ 15,000? ਚਲੋ ਠੀਕ ਆ, ਆਉਣੀ ਮੈਂ ਪਾ ਕੇ ਨੀਲਾ ਸੂਟ।
ਮੰਮੀ, ਜਦੋਂ ਮੈਂ ਰੁਪਾਲੀ ਨੂੰ ਲੈ ਕੇ ਆਉਂਗਾ, ਤੁਸੀਂ ਦੱਸ ਤਾਂ ਦਿਓ ਨੱਚੋਗੇ ਕਿਵੇਂ?
ਆ ਤੇਰੇ ਇਹਦੇ ਨਾਲ ਤਾਂ ਨਾ ਮੈਂ ਇੰਨਾ ਵਧੀਆ ਨੱਚ ਲੈਣਾ।
ਉਹ ਬਸ ਮਾਤਾ ਬਸ, ਆਪਣੇ ਜਜ਼ਬਾਤਾਂ ਤੇ ਨਾ ਕਾਬੂ ਰੱਖ, ਤੇਰਾ ਪੁੱਤ ਹੁਣੇ ਨੂੰਹ ਲੈ ਕੇ ਆਉਂਦਾ ਹੈ।
ਵੀਰ ਜੀ, ਤੁਸੀਂ ਇੱਥੇ ਹੀ ਖੜੇ ਹੋ, ਮੈਂ ਹੁਣੇ ਨਾ ਤੇਲ ਲੈ ਕੇ ਆਈ। ਮੰਮੀ, ਜਲਦੀ ਤੇਲ ਲੈ ਕੇ ਆਓ ਕੋਲੀ 'ਚ।
ਉਹ ਮੈਂ ਤਾਂ 10 ਗੇੜੇ ਲਾ ਗਈ, ਮੈਂ ਤੁਹਾਡੀ ਕੱਦੀ ਵੇਟ ਕਰੀ ਜਾਂਦੀ ਆ, ਬੋਤਲ ਲੈ ਕੇ ਖੜੀ ਹੋਈ ਆ।
ਮੰਮੀ, ਆਹ ਟਾਈਮ ਨਾ ਗੱਲਾਂ ਕਰਨ ਦਾ ਨਹੀਂ ਆ, ਜਲਦੀ ਜਲਦੀ ਤੇਲ ਚੋਵੋ, ਉਹਨਾਂ ਨੂੰ ਅੰਦਰ ਬੁਲਾਈਏ, ਧੁੱਪੇ ਖੜੇ ਹੋਏ ਨੇ। ਮੰਮੀ।
ਰੁਪਾਲੀ, ਆਜੋ ਆਸ਼ੀਰਵਾਦ ਲਈਏ ਮੰਮੀ ਦਾ।
ਪਰੇ ਹੋਵੇ ਆ ਮੇਰਾ ਪੁੱਤ, ਅੰਦਰ ਆ।
ਨਾ ਇਹ ਕੀ, ਮਾਤਾ ਉਹਦੇ ਆਉਣ ਤੇ ਮੈਨੂੰ ਭੁੱਲ ਹੀ ਗਈ।
ਓਹੋ, ਨਵੀਂ ਨਵੀਂ ਨੂੰਹ ਆ, ਚਾਅ ਤੇ ਸਾਰਿਆਂ ਨੂੰ ਹੁੰਦਾ। ਚਲੋ ਤੁਸੀਂ ਵੀ ਅੰਦਰ ਆ ਜਾਓ।
ਖੜੇ ਕਰ ਦੇ। ਨਾ ਤੂੰ ਲਵਪ੍ਰੀਤ ਇੱਥੇ ਖੜੀ ਕੀ ਕਰਦੀ ਐ? ਜਾ ਮਠਿਆਈ ਦਾ ਡੱਬਾ ਲੈ ਕੇ ਆ।
ਮਿਠਾਈ ਦਾ ਡੱਬਾ ਤੇ ਵੀਰੇ ਰਸਤੇ 'ਚ ਲੈਣਾ ਸੀ, ਉਹ ਤੇ ਆਪਾਂ ਲਿਆਉਣਾ ਭੁੱਲ ਗਏ। ਘਰ ਨਾ ਸ਼ੱਕਰ ਪਾਰੇ ਪਏ ਆ, ਉਹ ਲੈ ਆਵਾਂ?
ਉਹ ਹਾਂ ਹਾਂ, ਸ਼ੱਕਰਪਾਰੇ ਲਿਆ, ਸਮਝ ਲਾਂਗੇ ਮੇਰੇ ਵਿਆਹ ਦੀ ਭਾਜੀ ਹੋ ਗਈ।
ਉਹ ਜਾ, ਅੱਜ ਤਾਂ ਸ਼ੱਕਰਪਾਰੇ ਲਿਆ, ਫਿਰ ਬਾਅਦ ਚ ਦੇਖ ਲਾਂਗੇ, ਮੂੰਹ ਹੀ ਮਿੱਠਾ ਕਰਨਾ।
ਮਾਤਾ, ਹੁਣ ਅੱਗੇ ਕੀ ਕਰਨਾ ਹੈ?
ਉਹ ਅੱਗੇ ਤਾਂ ਕਰ ਲਾਂਗੇ ਜੋ ਕਰਨਾ ਹੈ, ਪਹਿਲੇ ਮੂੰਹ ਤੇ ਮਿੱਠਾ ਕਰ ਲਾ।
ਓਹੋ ਮਾਤਾ, ਮੇਰਾ ਪਤਾ ਕੀ ਆ, ਘੁੰਮਣ ਦਾ ਨਾ ਪਲਾਨ ਬਣਾਉਣਾ ਸੀਗਾ, ਉਹਦੇ ਕਰਕੇ ਪੁੱਛ ਰਿਹਾ ਸੀ ਤੁਹਾਨੂੰ।
ਉਹ ਕੋਈ ਨਹੀਂ, ਰੁਕ ਜਾ, ਕਰਦੇ ਆ ਉਹਦੇ ਬਾਰੇ ਵੀ ਗੱਲ।
ਵੀਰ ਜੀ, ਹੁਣ ਮੇਰੀ ਗੱਲ ਸੁਣ ਲਓ, ਆਹ ਵਾਲਾ ਸ਼ਗਨ ਨਾ ਮੈਨੂੰ ਕੈਸ਼ ਚਾਹੀਦਾ, ਆਨਲਾਈਨ ਆਨਲਾਈਨ ਨਹੀਂ ਚੱਲਣਾ।
ਉਹ ਕੋਈ ਗੱਲ ਨਹੀਂ, ਦੇ ਦਾਨੇ ਆ ਸ਼ਗਨ।
ਮੰਮੀ, ਹੁਣ ਨਾ ਆਪਾਂ ਆਈਏ ਸੀਰੀਅਸ ਮੁੱਦੇ ਤੇ। ਜਿੰਨਾ ਚਿਰ ਸਵਰਨੇ ਵੀਰੇ ਦਾ ਤਲਾਕ ਨਹੀਂ ਨਾ ਹੁੰਦਾ, ਇਹ ਦੋਨੋਂ ਇੱਥੇ ਨਹੀਂ ਰਹਿ ਸਕਦੇ।
ਨਾ ਕਿਉਂ ਨਹੀਂ ਰਹਿ ਸਕਦੇ? ਹੁਣ ਕਿਰਨ ਨੇ ਕਿਹੜਾ ਇੱਥੇ ਆਉਣਾ ਹੈ? ਜਿਵੇਂ ਮਰਜ਼ੀ ਰਹੀ ਜਾਈਏ ਅਸੀਂ।
ਮੰਨਦੀ ਆ ਕਿਰਨ ਨੇ ਇੱਥੇ ਨਹੀਂ ਆਉਣਾ, ਪਰ ਉਹਦਾ ਭਰਾ ਇੱਥੇ ਘੁੰਮਣ ਦਿਆ, ਯਾਨੀ ਕਿ ਮਨਪ੍ਰੀਤ, ਉਹ ਤੁਹਾਨੂੰ ਦੋਨਾਂ ਨੂੰ ਏਦਾਂ ਦੇਖ ਲੂਗਾ?
ਸਵਰਨੇ, ਗੱਲ ਤਾਂ ਇਹਦੀ ਸਹੀ ਹੈ। ਜਿੰਨਾ ਚਿਰ ਤੇਰਾ ਤਲਾਕ ਨਹੀਂ ਨਾ ਹੁੰਦਾ, ਤੁਸੀਂ ਦੋਨੋਂ ਇੱਥੇ ਨਹੀਂ ਰਹਿ ਸਕਦੇ। ਤੁਸੀਂ ਨਾ ਆਪਣੇ ਰਹਿਣ ਦਾ ਜੁਗਾੜ ਕਿਤੇ ਬਾਹਰ ਕਰੋ।
ਰੁਪਾਲੀ, ਜੇ ਤੁਸੀਂ ਗੁੱਸਾ ਨਾ ਕਰੋ ਤਾਂ ਮੈਂ ਕੋਈ ਰੈਂਟ ਤੇ ਸੈਪਰੇਟ ਪੋਰਸ਼ਨ ਦੇਖ ਲਵਾਂ?
ਦੇਖੋ ਜੀ, ਹੁਣ ਮੈਂ ਤੁਹਾਡੀ ਹਾਂ, ਜਿੱਥੇ ਰੱਖੋਗੇ ਉੱਥੇ ਰਹਿ ਲਾਂਗੀ, ਬਟ ਮੇਰਾ ਮੰਮੀ ਤੇ ਦਰਾਣੀ ਨਾਲ ਰਹਿਣ ਦਾ ਪੂਰਾ ਚਾਅ ਆ।
ਕੋਈ ਗੱਲ ਨਹੀਂ ਨਵੀਆਂ ਜਠਾਣੀਏ, ਆ ਵੀ ਚਾਅ ਨਾ ਛੇਤੀ ਪੂਰਾ ਕਰ ਦਾਂਗੀ। ਆ ਇੱਕ ਵਾਰੀ ਨਾ ਕਿਰਨਦੀਪ ਕੋਲ ਤਲਾਕ ਵਾਲੇ ਪੇਪਰਾਂ ਤੇ ਘੁੱਗੀ ਮਾਰ ਦੇ।
ਠੀਕ ਹੈ ਦੀਦੀ, ਪਰ ਮੈਨੂੰ ਗੱਲ ਦੱਸੋ, ਜੇ ਉਹਨੇ ਘੁੱਗੀ ਨਾ ਮਾਰੀ ਫਿਰ ਅਸੀਂ ਐਂ ਲੁੱਕ ਲੁੱਕ ਕੇ ਰਵਾਂਗੇ ਕਿਰਾਏ ਤੇ?
ਇਸ ਗੱਲ ਦਾ ਨਾ ਤੂੰ ਫਿਕਰ ਨਾ ਕਰ, ਮੇਰੀ ਭੈਣ ਕੋਲ ਸਾਰੇ ਹੱਲ ਨੇ। ਬਸ ਟਾਈਮ ਨਾਲ ਨੇ ਤੇ ਫੋਨ ਦੀ ਘੰਟੀ ਵੱਜਣੀ ਚਾਹੀਦੀ ਹੈ।
ਘੰਟੀ? ਮੈਂ ਸਮਝੀ ਨਹੀਂ।
ਕੋਈ ਨਾ, ਹਲੇ ਤੁਹਾਨੂੰ ਆਇਆਂ ਨੂੰ 1 ਘੰਟਾ ਹੋਇਆ, ਤੁਹਾਨੂੰ ਹੌਲੀ ਹੌਲੀ ਮੈਂ ਆਪਣੇ ਪਰਿਵਾਰ ਬਾਰੇ ਦੱਸ ਦਾਂਗਾ। ਮੰਮੀ, ਇੱਕ ਨਾ ਰੈਂਟ ਤੇ ਪੋਰਸ਼ਨ ਹੈਗਾ, ਜੇ ਮੈਂ ਕਹਾਂ ਉੱਥੇ ਅਸੀਂ ਕਿਰਾਏ ਤੇ ਰਹਿ ਲਈਏ, ਤੁਸੀਂ ਸਾਨੂੰ ਮਿਲਣ ਉੱਥੇ ਆ ਜਾਇਆ ਕਰਿਓ।
ਓਹੋ ਵੀਰ, ਟੈਨਸ਼ਨ ਕਿਉਂ ਲੈਂਦੇ ਹੋ? ਮੇਰੇ ਘਰ ਵਾਲੇ ਨੇ ਕਦੋਂ ਆਣਾ ਤੇ ਕਦੋਂ ਜਾਣਾ ਮੈਨੂੰ ਸਭ ਪਤਾ, ਤੇ ਨਾਲੇ ਕਿਰਨ ਨੇ ਇੱਥੇ ਆਉਣਾ ਨਹੀਂ। ਬਸ ਮੈਂ ਤੁਹਾਨੂੰ ਨਾ ਫੋਨ ਕਰ ਦਿਆ ਕਰਾਂਗੀ ਤੇ ਮੇਰੀ ਜਠਾਣੀ ਨੂੰ 2 ਕੁ ਘੰਟੇ ਇੱਥੇ ਲੈ ਆਇਆ ਕਰਿਓ।
ਨਾ ਹੁਣ ਤਾਂ ਪੁੱਛ ਮਨਪ੍ਰੀਤ ਨੂੰ, ਕਦੋਂ ਕੁ ਆਊਗਾ ਉਹ?
ਲੈ, ਐਡੀ ਕੀ ਗੱਲ ਹੋ ਗਈ, ਮੈਂ ਹੁਣੇ ਪੁੱਛ ਲੈਂਦੀ ਆ। ਹਾਂਜੀ, ਕਿੱਥੇ ਹੋ? ਮੈਂ ਨਾ ਬਾਜ਼ਾਰ ਜਾਣਾ ਸੀ। ਆਹੋ ਠੀਕ ਆ, ਹੁਣ ਮੈਂ ਬਾਜ਼ਾਰ ਦਾ ਕਹਿ ਤਾ ਵਾ, ਤੁਸੀਂ 4 ਘੰਟੇ ਹੋਰ ਨਹੀਂ ਆਣਾ। ਲੱਗ ਗਿਆ ਪਤਾ? ਠੀਕ ਹੋ? ਖੁਸ਼?
ਦੇਖਿਆ ਰੁਪਾਲੀ, ਮੇਰੀ ਭੈਣ ਕਿੰਨੇ ਕੰਮ ਆਉਂਦੀ ਐ। ਤੇ ਲਵਪ੍ਰੀਤ, ਐਦਾਂ ਕਰੋ, ਕੁਝ ਖਾਣ ਨੂੰ ਬਣਾ ਲਓ ਫਿਰ। ਤੇ ਮੰਮੀ, ਤੁਸੀਂ ਐਦਾਂ ਕਰੋ, ਆਪਣੀ ਨੂੰਹ ਨਾਲ ਮਾਰੋ ਗੱਲਾਂ ਤੇ ਮੈਂ ਨਾ ਥੋੜਾ ਕੰਮ ਜਾ ਕੇ ਆਉਣਾ।
ਵੀਰ ਜੀ, ਜਿਹੜੇ ਕੰਮ ਚੱਲੇ ਹੋ ਨਾ, ਹਿਸਾਬ ਨਾਲ ਹੀ ਕਰਕੇ ਆਇਓ, ਆਠੇ ਪਾਉਂਦੇ ਨਾ ਆਇਓ।
ਉਹ ਨਾ ਨਾ, ਗਰਮੀ ਐ, ਬਸ ਇੱਕ ਚਿਲਡ ਜੀ।
ਕਿੱਦਾਂ ਪੁੱਤ, ਹੁਣ ਨੀਵੀਂ ਪਾ ਕੇ ਬੈਠੇ ਰਹਿਣਾ, ਕੋਈ ਗੱਲ ਨਹੀਂ ਕਰਨੀ ਮੇਰੇ ਨਾਲ?
ਮੰਮੀ ਖੇਡਣਾ ਕਿੱਦਾਂ ਤੈਨੂੰ? ਉਹ ਤੁਸੀਂ ਸਾਰੇ ਕਦੋਂ ਆਏ? ਨਾਲੇ ਜਦੋਂ ਆਣਾ ਹੁੰਦਾ ਨਾ ਮੈਨੂੰ ਦੱਸ ਦਿਆ ਕਰ, ਮੈਂ ਲੈਣ ਆ ਜਾਇਆ ਕਰੂੰਗਾ।
ਇਹ ਕੁੜੀ ਤੇ ਪੁੱਤ ਜਦੋਂ ਵੀ ਆਂਦੀ ਏ ਨਾ, ਇਹ ਦੁਖੀ ਹੋਈ ਆਂਦੀ ਏ। ਇਹਦੇ ਤਾਂ ਸਹੁਰਿਆਂ ਨੇ ਨਾ ਦੁਖੀ ਕੀਤਾ ਪਿਆ।
ਗੁੰਨਿਆ, ਉੱਤੇ ਅੰਸ਼ੂ ਤੇ ਸ਼ਿਵੂ ਦੋਨੋਂ ਖੇਡਦੇ ਪਏ ਨੇ, ਜਾ ਵਗ ਜਾ ਮੇਰਾ ਪੁੱਤ ਖੇਡ। ਮੈਨੂੰ ਇੱਕ ਗੱਲ ਦੱਸ, ਆ ਹੁਣ ਤੇਰੇ ਸਹੁਰੇ ਨੂੰ ਕੀ ਦੌਰਾ ਪਿਆ?
ਵੀਰੇ, ਮੈਂ ਉੱਥੇ ਰਹਿ ਰਹੀ ਸੀ ਤੇ ਮੈਨੂੰ ਐ ਸੀ ਕਿ ਮੇਰਾ ਕੁਝ ਸੋਚਣਗੇ, ਮੇਰਾ ਨਹੀਂ ਸੋਚਣਾ, ਮੇਰੇ ਬੱਚਿਆਂ ਦਾ ਤਾਂ ਸੋਚਣ। ਮੇਰੇ ਬੱਚੇ ਦਾ ਉਹਨਾਂ ਨੇ ਸਵਾਹ ਸੋਚਣਾ, ਉਹ ਤਾਂ ਆਪ ਹੀ ਖਾਲੀ ਹੋ ਕੇ ਬਹਿ ਗਿਆ ਹੁਣ।
ਆ ਹੁਣੇ ਹੀ ਆਈ ਏ ਤੇ ਅੱਧਾ ਘੰਟਾ ਹੋਇਆ ਬੈਠੀ ਨੂੰ। ਇਹਨੇ ਨਾ ਮੈਨੂੰ ਆ ਕੇ ਸਾਰੀ ਗੱਲ ਦੱਸੀ ਏ। ਜਿਹੜਾ ਇਹਦਾ ਘਰ ਵਾਲਾ ਹੈ ਨਾ, ਉਹਨੇ ਜਿਹਦੇ ਨਾਲ ਵਿਆਹ ਕਰਨਾ ਹੈ, ਸਾਰਾ ਕੁਛ ਨਾ ਉਹਦੇ ਉੱਤੇ ਲਟਾਈ ਬੈਠਾ ਹੈ। ਆ ਘਰ, ਐਫਟੀਆਂ, ਜੋ ਵੀ ਪੈਸਾ ਸੀਗਾ। ਇਹ ਵੀ ਸਹੀ ਏ, ਉੱਥੇ ਰਹਿ ਕੇ ਆਪਣੀ ਵੀ ਬੇਇੱਜ਼ਤੀ ਕਰਾਵੇ ਤੇ ਨਾਲ ਕੁੜੀਆਂ ਦੀ ਵੀ ਕਰਾਵੇ। ਮੈਂ ਤੇ ਕਹਿੰਨੀ ਆ ਉੱਥੇ ਨਾਲੋਂ ਨਾ ਇੱਥੇ ਹੀ ਸਹੀ ਏ।
ਕਿਰਨ, ਇਹ ਬੰਦਾ ਕਿਹੜੀ ਮਿੱਟੀ ਦਾ ਬਣਿਆ ਹੋਇਆ ਵੀ ਤੁਸੀਂ ਇੰਨੇ ਟਾਈਮ ਬਾਅਦ ਵਾਪਸ ਗਈਆਂ ਹੋ, ਤੇਰੀਆਂ ਕੁੜੀਆਂ ਨੂੰ ਤੇਰੇ ਕਰਕੇ ਕਿ ਇਹਨੂੰ ਵਾਪਸ ਘਰ ਆਉਣ ਦਾ ਮੋਹ ਨਹੀਂ ਮਾਰਦਾ ਪਿਆ?
ਦਿਨ ਬ ਦਿਨ ਤੈਨੂੰ ਤੰਗ ਕਰੀ ਜਾਂਦਾ।
ਵੀਰੇ, ਤੂੰ ਤਾਂ ਮੈਨੂੰ ਪੁੱਛ ਹੀ ਨਾ। ਮੇਰੇ ਜਾਣ ਤੋਂ ਬਾਅਦ ਨਾ ਮੈਨੂੰ ਇੱਦਾਂ ਲੱਗਦਾ ਇਹਨਾਂ ਨੇ ਨਾ ਟਿਊਸ਼ਨਾਂ ਲਈਆਂ ਹੋਈਆਂ, ਕਿਵੇਂ ਮੈਨੂੰ ਤੰਗ ਕਰਨਾ। ਸਵਰਨਾ ਤਾਂ ਤੰਗ ਕਰਦਾ ਕਰਦਾ ਸੀ, ਮਾਤਾ ਵੀ ਕਰਦੀ ਸੀ, ਹੁਣ ਤਾਂ ਮੇਰੀ ਦਰਾਣੀ ਨੇ ਜੀਣਾ ਹਰਾਮ ਕੀਤਾ ਹੋਇਆ ਮੇਰਾ।
ਲੈ ਮਾਤਾ, ਤੁਸੀਂ ਤਾਂ ਆ ਕੇ ਕਹਿੰਦੇ ਸੀਗੇ ਕਿ ਉਹਦਾ ਦਿਓਰ ਉਹਨੂੰ ਸਾਂਭ ਲਏਗਾ, ਵੀ ਉਹਦਾ ਦਿਓਰ ਕਹਿੰਦਾ ਸੀ ਮੇਰੀ ਵੱਡੀ ਭੈਣ ਆ, ਮੈਂ ਤਾਂ ਖਿਆਲ ਰੱਖਾਂਗਾ। ਹੁਣ ਕੀ ਹੋ ਗਿਆ ਤੇਰੇ ਦਿਓਰ ਨੂੰ? ਉਹ ਵੀ ਪੈਰ ਪਿੱਛੇ ਪੱਟ ਗਿਆ।
ਨਾ ਨਾ ਵੀਰੇ, ਉਹ ਤਾਂ ਰੱਬ ਰੂਪੀ ਬੰਦਾ ਹੈ, ਮੇਰੇ ਨਾਲ ਖੜਦਾ ਵਾ ਬਾਰ-ਬਾਰ। ਮੈਂ ਤਾਂ ਉਹਨੂੰ ਤਾਂ ਨਹੀਂ ਤੰਗ ਕਰਦੀ, ਮੇਰੇ ਕਰਕੇ ਉਹਨਾਂ ਦਾ ਘਰ ਖਰਾਬ ਹੋ ਰਿਹਾ ਦੋਨਾਂ ਦਾ। ਮੰਮੀ ਦੇਖ ਲਓ, ਕੁੜੀ ਨੂੰ ਰੇਸ਼ਾ ਕਿੰਨਾ ਹੋਇਆ ਪਿਆ। ਮੈਂ ਘਰ ਵਾਲੇ ਨੂੰ ਕਿੰਨੇ ਫੋਨ ਕੀਤੇ, ਉਹਨੇ ਇੱਕ ਫੋਨ ਨਹੀਂ ਚੱਕਿਆ। ਤੇ ਮਨਪ੍ਰੀਤ ਵੀਰਾ ਮੇਰੇ ਨਾਲ ਗਿਆ ਆਪਣੀ ਘਰ ਵਾਲੀ ਨਾਲ ਲੜ ਕੇ ਵੀ। ਹੋਰ ਦੱਸੋ, ਇਸ ਤੋਂ ਵੱਧ ਕੇ ਮੇਰੇ ਨਾਲ ਕੀ ਖੜੇ?
ਐਦਾਂ ਕਰ, ਰਮਨ ਨੂੰ ਫੋਨ ਲਾ, ਉਹਨੂੰ ਕਹਿ ਦੀਪੀ ਨੂੰ ਲੈ ਕੇ ਨਾ ਜਲਦੀ ਘਰ ਆ ਜਾਵੇ, ਮਾਰਕੀਟ ਗਏ ਹੋਏ ਨੇ, ਤੇ ਉਹ ਆਂਦਾ ਤੇ ਫਿਰ ਬੈਠ ਕੇ ਦੇਖਦੇ ਆ ਕਿਵੇਂ ਕਰਨਾ।
ਮੰਮੀ, ਕਈ ਵਾਰ ਨਾ ਮੈਂ ਸੋਚਦੀ ਹਾਂ ਦੋ ਗੋਲੀਆਂ ਮੈਂ ਜ਼ਹਿਰ ਦੀਆਂ ਆਪ ਖਾ ਲਾਂ ਤੇ ਇੱਕ ਇੱਕ ਬੱਚਿਆਂ ਨੂੰ ਖਵਾ ਦਾਂ। ਮੇਰੇ ਸਹੁਰੇ ਤਾਂ ਮੇਰੇ ਤੋਂ ਦੁਖੀ ਹੋਏ ਹੋਏ ਨੇ, ਮੈਂ ਆਪਣੇ ਭਰਾਵਾਂ ਨੂੰ ਵੀ ਆਪ ਦੁਖੀ ਕੀਤਾ ਹੋਇਆ। ਰਮਨ ਵੀਰੇ ਨੂੰ ਫੋਨ ਕਰੋਗੇ ਨਾ, ਸਾਰੇ ਕੰਮ ਛੱਡ ਕੇ ਉਹਨਾਂ ਨੇ ਇੱਥੇ ਆ ਜਾਣਾ। ਤੇ ਤੂੰ ਮੰਮੀ ਨਾਲ ਜਾਣਾ ਸੀ ਕਿਤੇ ਕੰਮ, ਉਹ ਵੀ ਤੂੰ ਛੱਡਤਾ ਮੇਰੇ ਦੁੱਖੜੇ ਸੁਣਨ। ਤੁਸੀਂ ਦੱਸੋ, ਇੱਦਾਂ ਦੀ ਭੈਣ ਤੁਸੀਂ ਕਰਨੀ ਕੀ ਹੈ?
ਜੇ ਤੂੰ ਕੋਈ ਜ਼ਹਿਰ ਜੁਰ ਖਾਣਾ ਨਾ ਤੇ ਆਪ ਕੱਲੀ ਖਾ ਕੇ ਮਰ ਮੁੱਕ ਜਾ, ਕੁੜੀਆਂ ਵਾਸਤੇ ਨਾ ਬੋਲ, ਇਹ ਮੈਂ ਆਪੇ ਪਾਲ ਲਾਂਗਾ। ਉਹ ਜਦੋਂ ਤੇਰੇ ਨਾਲ ਖੜੇ ਆ ਤੇ ਐਂਡ ਤੱਕ ਖੜਾਂਗੇ। ਵੀ ਹੁਣ ਤੂੰ ਵਿੱਚ ਵਿਚਾਲੇ ਇਹੋ ਜਿਹੀਆਂ ਫਾਲਤੂ ਹਰਕਤਾਂ ਕਰੇਂਗੀ ਜਾਂ ਫਾਲਤੂ ਬੋਲੇਂਗੀ ਤਾਂ ਫਿਰ ਕਿੱਥੇ ਅਸੀਂ ਤੇਰਾ ਸਾਥ ਦਈਏ?
ਠੀਕ ਹੀ ਤਾਂ ਕਹਿੰਦਾ ਪਿਆ, ਧੀ ਦਾ ਦੁੱਖੜਾ ਜੇ ਪੇਕੇ ਨਹੀਂ ਸੁਣਨਗੇ ਤੇ ਹੋਰ ਕੌਣ ਸੁਣੇਗਾ? ਤੇਰੇ ਨਾਲ ਖੜੇ ਹੋਏ ਨੇ ਨਾ, ਤੇ ਦੇਖਾਂਗੇ ਹੀ।
ਹੁਣ ਤੂੰ ਪਹਿਲਾਂ ਮੈਨੂੰ ਇੱਕ ਗੱਲ ਦੱਸ ਕਿ ਜਦੋਂ ਦੀ ਤੂੰ ਵਾਪਸ ਉੱਧਰ ਗਈ ਆ, ਤੂੰ ਫੇਰ ਉਹੀ ਉਹਨਾਂ ਦੀਆਂ ਸੁਣੀਆਂ ਰੋ ਪਿੱਟ ਕੇ ਬਹਿ ਜਾਂਦੀ ਐ ਕਿ ਉਹਨਾਂ ਦੇ ਮੂੰਹ ਤੇ ਚਾਰ ਖੜ ਕੇ ਜਵਾਬ ਵੀ ਦਿੱਤੇ ਉਹਨਾਂ ਨੂੰ?
ਵੀਰੇ, ਜਿੱਥੇ ਤੱਕ ਬੋਲਦੇ ਨੇ ਤੇ ਮੈਂ ਜਵਾਬ ਦਿੰਦੀ ਆ, ਜਿੱਥੇ ਤੱਕ ਮੇਰੇ ਤੋਂ ਬਰਦਾਸ਼ਤ ਹੋ ਰਿਹਾ ਮੈਂ ਕਰ ਰਹੀ ਹਾਂ। ਜਦੋਂ ਨਹੀਂ ਬਰਦਾਸ਼ਤ ਹੁੰਦਾ ਫਿਰ ਮੈਂ ਰੋਣ ਲੱਗ ਜਾਂਦੀ ਹਾਂ। ਵੀਰੇ, ਇੱਥੇ ਆਉਣ ਦਾ ਨਾ ਮੇਰਾ ਇੱਕ ਹੋਰ ਕਾਰਨ ਹੈ, ਸਵਰਨਾ ਨਾ ਦੂਸਰੀ ਨੂੰ ਲਿਆਉਣ ਦੀ ਤਿਆਰੀ 'ਚ ਹੈ। ਤੁਸੀਂ ਦੱਸੋ, ਮੈਂ ਕਿੱਦਾਂ ਬਰਦਾਸ਼ਤ ਕਰ ਲਾਂਗੀ ਦੂਸਰੀ ਔਰਤ ਨੂੰ?
ਮੰਮੀ, ਇਹਦੇ ਖਾਨੇ ਪਾ ਕੁਛ, ਉਹ ਇਹਨੂੰ ਨਾ ਖਿਝਾਉਂਦੇ ਪਏ ਨੇ। ਹੁਣ ਕੱਲ ਉਹਨਾਂ ਨੇ ਤੈਨੂੰ ਕੁਛ ਕਿਹਾ ਹੋਣਾ, ਤੂੰ ਖਿੱਚ ਕੇ ਇੱਧਰ ਆ ਗਈ। ਜੇ ਉਹ ਆਪਦੀ ਦੂਜੀ ਘਰ ਨੂੰ ਲੈ ਕੇ ਵੀ ਆਊਗਾ ਨਾ, ਵਿਆਹ ਤਾਂ ਕਰਾ ਨਹੀਂ ਸਕਦਾ ਕਿਉਂਕਿ ਤੇਰੇ ਕੰਨੇ ਤਲਾਕ ਨਹੀਂ ਹੋਇਆ। ਹਾਂ, ਉਦਾਂ ਲਿਆ ਕੇ ਉਹਨੂੰ ਨਾਲ ਬਿਠਾ ਕੇ ਤੈਨੂੰ ਖਿਜਾਣਾ ਚਾਹੁੰਦੇ, ਤੂੰ ਕਿਉਂ ਖਿਜਣਾ? ਤੂੰ ਸਗੋਂ ਕਹਿ ਠੀਕ ਹੈ, ਕੋਈ ਗੱਲ ਨਹੀਂ, ਮੈਨੂੰ ਫਰਕ ਹੀ ਨਹੀਂ ਪੈਂਦਾ। ਉਹ ਸਾਰਾ ਪਰਿਵਾਰ ਰਲ ਕੇ ਤੈਨੂੰ ਖਿਜਾਉਂਦਾ ਪਿਆ ਤਾਂ ਕਿ ਤੂੰ ਖਿੱਚ ਕੇ ਉਹ ਤਲਾਕ ਦੇ ਪੇਪਰਾਂ ਤੇ ਸਾਈਨ ਕਰ ਦੇ ਤੇ ਉਹਨਾਂ ਦਾ ਕੰਮ ਸੌਖਾ ਕਰ ਦੇ। ਕਿਰਨ, ਇੰਨੇ ਸੌਖੇ ਨਹੀਂ ਜਾਣ ਦੇਣੇ ਉਹ।
ਵੀਰੇ, ਗੱਲ ਤਾਂ ਤੇਰੀ ਠੀਕ ਹੈ।
ਚੱਲ ਹੁਣ ਰਮਨ ਵੀਰਾ ਆਉਂਦਾ, ਫਿਰ ਆਪਾਂ ਸਾਰੀ ਗੱਲ ਕਰਦੇ ਆਂ। ਕੋਈ ਨਾ ਟੈਨਸ਼ਨ ਲਈ ਜਾਇਆ ਕਰ, ਅਸੀਂ ਹੈਗੇ ਆ ਤੇਰੇ ਨਾਲ। ਮਾਤਾ, ਮੈਂ ਜਾਣਾ ਸੀ ਬਾਜ਼ਾਰ ਕੰਮ ਤੁਹਾਡੇ ਨਾਲ, ਹੁਣ ਤੁਸੀਂ ਇੰਨਾ ਕੋ ਬੈਠੋ, ਮੈਂ ਇਕੱਲਾ ਕਰਿਆ ਆਉਣਾ।
ਕਿਰਨ, ਹੁਣੇ ਮੰਮੀ ਨੇ ਕਿਹਾ ਕਿ ਉਹਨੇ ਸਾਰੀ ਦੁਕਾਨ ਤੇ ਆਪਣੀ FD ਨਵੀਂ ਵਾਲੀ ਤੇ ਲੁਟਾਤੀ, ਇਦਾਂ ਹੀ ਆ ਨਾ?
ਹਾਂ ਹਾਂ ਵੀਰੇ, ਇਸੇ ਕਰਕੇ ਤਾਂ ਕਲੇਸ਼ ਪਿਆ। FD ਤੇ ਦੁਕਾਨ ਉਹਦੇ ਨਾਮ ਤੇ ਕਰਤੀ ਹੈ। ਤੁਸੀਂ ਦੱਸੋ ਮੈਂ ਉਸ ਘਰ 'ਚ ਕਿਵੇਂ ਰਹਿ ਲਾਂ? ਮੇਰਾ ਤਾਂ ਹੀ ਤਾਂ ਦਿਲ ਨਹੀਂ ਕਰਦਾ।
ਮੰਮੀ, ਇੱਕ ਗੱਲ ਦੱਸੋ, ਇਹ ਘਰ ਤੁਹਾਡੇ ਨਾਂ ਤੇ ਹੈ, ਮੇਰਾ ਤੇ ਰਮਨ ਭਾਈ ਦਾ ਹਿੱਸਾ ਨਿਕਲਦਾ?
ਹਾਂ ਹਾਂ, ਇਦਾਂ ਹੀ ਹੁੰਦਾ ਹੈ। ਜਿੰਦੇ ਜੀ ਤਾਂ ਮੈਂ ਤੁਹਾਨੂੰ ਦੇ ਦੇਵਾਂ, ਮਰਨ ਤੋਂ ਬਾਅਦ ਤੁਹਾਡਾ ਹੀ ਹੈ।
ਥੱਥੀ ਭੈਣੇ, ਮੈਨੂੰ ਇੱਕ ਗੱਲ ਦੱਸ ਵੀ ਉਹ ਘਰ ਕਿਹਦੇ ਨਾਂ ਤੇ ਹੈ?
ਮੰਮੀ ਦੇ ਨਾਮ ਤੇ ਆ।
ਤੇ ਉਸ ਘਰ ਦੀ ਵੈਲਿਊ ਕੀ ਹੈ?
50 ਲੱਖ ਤਾਂ ਹੈਗੀ ਹੈ।
ਤੇ 25 ਲੱਖ ਤਾਂ ਤੇਰੇ ਹਿੱਸੇ ਆਂਦਾ ਹੀ ਪਿਆ, ਜਾਣੀ ਕਿ ਤੇਰੀਆਂ ਦੋਨੋਂ ਕੁੜੀਆਂ 12.5 12.5 ਲੱਖ ਦੀਆਂ ਮਾਲਕਣ ਨੇ। ਤੈਨੂੰ ਘਰ ਛੱਡਣ ਦੀ ਕੀ ਲੋੜ ਆ? ਕਿਰਨ, ਤੂੰ ਕਹਿੰਦੀ ਹੈ ਨਾ ਤੇਰਾ ਦਿਓਰ ਤੇਰੇ ਨਾਲ ਖੜਦਾ, ਆਪਣੇ ਦਿਓਰ ਨੂੰ ਕਹਿ ਕਿ ਸਾਰੇ ਕੰਮ ਕਾਰ ਛੱਡ ਤੇ ਘਰ ਦੇ ਵਿੱਚ ਨਾ ਮੇਰਾ ਹਿੱਸਾ ਮੇਰਾ ਹਿੱਸਾ ਇਦਾਂ ਕਹਿਣਾ ਸ਼ੁਰੂ ਕਰ ਦੇ। ਮਤਲਬ ਕਿ ਉਹ ਆਪਣਾ ਹਿੱਸਾ ਮੰਗੇ ਘਰ ਚੋਂ। ਜੇ ਤੇਰੇ ਦਿਓਰ ਨੂੰ ਹਿੱਸਾ ਮਿਲੂਗਾ ਤਾਂ ਤੇਰੇ ਘਰ ਵਾਲੇ ਨੂੰ ਹਿੱਸਾ ਮਿਲੂਗਾ, ਤੇ ਜਿਹੜਾ ਹਿੱਸਾ ਤੇਰੇ ਘਰ ਵਾਲੇ ਨੂੰ ਮਿਲੂਗਾ ਉਹ ਤੇਰਾ ਤੇ ਤੇਰੀਆਂ ਕੁੜੀਆਂ ਦਾ। ਇੰਨਾ ਕਹਿਣਾ, ਮੰਮੀ ਮੈਂ ਰਮਨ ਭਾਈ ਨਾਲ ਰਹਿ ਕੇ ਕੰਮ ਸਿੱਖ ਗਿਆ। ਸਮਝੀ ਗੱਲ ਕਿ ਨਹੀਂ?